ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਜੀ ਮੈਂ ਬਣਾ ਕੇ ਦੇਖਣ ਲੱਗੀ ਹਾਂ ਆਟੇ ਵਾਲੀ ਡਬਲ ਰੋਟੀ, ਜਾਂ ਆਪਾਂ ਆਟਾ ਬ੍ਰੈਡ ਵੀ ਕਹਿ ਸਕਦੇ ਹਾਂ। ਚਲੋ ਆਪਾਂ ਮੁੱਲ ਲੈਂਦੇ ਆ, ਕਹਿੰਦੇ ਵੀ ਇੰਨੀ ਸਸਤੀ ਚੀਜ਼ ਆ, ਕਈਆਂ ਨੇ ਹੁਣ ਇਹ ਵੀ ਕਮੈਂਟ ਕਰ ਦੇਣਾ ਕਿਹੜਾ ਇੰਨੇ ਝੰਜਟ ਕਰੇ। ਪਰ ਜਿਹੜੀ ਆਪਾਂ ਚੀਜ਼ ਆਪਣੇ ਘਰ ਬਣਾ ਲੈਣੀ ਆ, ਹੱਥਾਂ ਨਾਲ ਬਣਾ ਲੈਣੀ ਆ, ਉਹ ਪਤਾ ਤਾਂ ਹੁੰਦਾ ਹੈ ਵੀ ਅਸੀਂ ਆਪਣੇ ਬੱਚਿਆਂ ਲਈ ਕੀ ਬਣਾ ਰਹੇ ਆ। ਤੇ ਮੈਂ ਲੱਗੀ ਆ ਜੀ ਪਹਿਲੀ ਵਾਰੀ ਇਹ ਬਣਾਉਣ। ਜੇ ਤਾਂ ਸਹੀ ਬਣ ਗਈ ਤਾਂ ਠੀਕ ਆ, ਜੇ ਨਾ ਬਣੀ ਜੀ ਫਿਰ ਤੁਸੀਂ ਵੀ ਕੋਸ਼ਿਸ਼ ਨਾ ਕਰਿਓ, ਐਵੇਂ ਆਪਣਾ ਸਮਾਨ ਨਾ ਖਰਾਬ ਕਰਿਓ। ਜੇ ਚੰਗੀ ਬਣ ਗਈ ਮੈਂ ਤਾਂ ਵੀ video ਪਾ ਦੇਣੀ ਆ, ਜੇ ਨਾ ਚੰਗੀ ਬਣੀ ਮੈਂ ਤਾਂ ਵੀ video ਪਾ ਦੇਣੀ ਆ। ਤੇ ਜੇ ਤਾਂ ਬਣ ਗਈ ਫਿਰ ਤਾਂ ਜੀ ਬਹੁਤ ਵਧੀਆ ਆ, ਆਪਾਂ ਅੱਗੇ ਤੋਂ ਫਿਰ ਘਰ ਹੀ ਬ੍ਰੈਡ ਬਣਾਵਾਂਗੇ। ਤੇ ਅੱਜ ਆਪਾਂ ਬਣਾ ਕੇ ਦੇਖਦੇ ਆ। ਤੇ ਹੁਣ ਮੈਂ ਸਮਾਨ ਦੀ ਕਰ ਲੈਂਦੀ ਆ ਜੀ ਤਿਆਰੀ। ਪਹਿਲਾਂ ਤਾਂ ਮੈਨੂੰ ਕਿੰਨੀ ਦੂਰ ਜਾ ਕੇ ਨਾ ਕਲੋਨੀ ਤੋਂ ਬਾਹਰ ਜਾਣਾ ਪੈਂਦਾ ਆ, ਜਿੱਥੇ ਕਰਿਆਨੇ ਦੀ ਦੁਕਾਨ ਆ, ਤੇ ਫਿਰ ਮੈਂ ਉੱਥੇ ਦੇਖੋ ਪੈਦਲ ਗਈ, ਬੱਚੇ ਘਰ ਨਹੀਂ ਹੈਗੇ, ਪੈਦਲ ਜਾ ਕੇ ਮੈਨੂੰ ਇਹ ਸਮਾਨ ਜਿਹੜਾ ਆ ਲਿਆਉਣਾ ਪੈਂਦਾ ਆ। ਪਰ ਭਾਵੇਂ ਕਹਿੰਦੇ ਹੁੰਦੇ 10 ਰੁਪਏ ਦੀ ਚੀਜ਼ ਹੋਵੇ, ਜਾਣਾ ਤਾਂ ਪੈਂਦਾ ਹੀ ਆ ਨਾ ਫਿਰ। ਤੇ ਹੁਣ ਮੈਂ ਦੇਖੋ ਜੀ ਐਡੀ ਦੂਰ ਗਈ, ਉੱਥੋਂ ਮੈਂ ਦੋ ਪੈਕਟ ਜਿਹੜੇ ਆ ਲੈ ਕੇ ਆਈ ਆ। ਤੇ ਹੁਣ ਆਪਾਂ ਬਣਾਉਂਦੇ ਆ ਜੀ video ਆਟੇ ਵਾਲੀ ਬ੍ਰੈਡ ਦੀ, ਠੀਕ ਹੈ ਜੀ। ਲਓ ਜੀ, ਮੈਂ ਕੁੱਕਰ 'ਚ ਪਾ ਲਿਆ ਹੈਗਾ ਲੂਣ। ਤੁਸੀਂ ਕਹਿਣਾ ਵੀ ਇਹ ਲੂਣ ਵੇਸਟ ਹੋ ਜਾਊਗਾ, ਪਰ ਨਹੀਂ, ਇਹ ਲੂਣ ਬਿਲਕੁਲ ਵੀ ਖਰਾਬ ਨਹੀਂ ਹੁੰਦਾ ਹੈਗਾ, ਕੁਛ ਨਹੀਂ ਇਹਨੂੰ ਹੁੰਦਾ। ਤੁਸੀਂ ਵਰਤਣਾ ਹੋਵੇ ਤਾਂ ਤੁਸੀਂ ਇਹਨੂੰ ਵਰਤ ਵੀ ਸਕਦੇ। ਦੇਖੋ ਸਾਡਾ ਨਾ ਕੁੱਕਰ ਦਾ ਹਾਲ ਕੀ ਹੋਇਆ ਪਿਆ ਆ। ਤੇ ਆਪਾਂ ਹੁਣ ਗੈਸ ਬਾਲ ਕੇ ਤੇ ਇੱਥੇ ਰੱਖ ਦਿੰਨੇ ਆ ਜੀ ਇਹ ਕੁੱਕਰ। ਇੱਕ ਤਾਂ ਗੈਸ ਨਹੀਂ ਚੱਲਦਾ, ਇਹਦੇ 'ਚ ਵੀ ਖਰਾਬੀ ਹੋ ਗਈ ਲੱਗਦਾ। ਆਪਾਂ ਰੱਖ ਦਿੱਤਾ ਆ ਕੁੱਕਰ ਹੁਣ ਤਾਂ ਜਦ ਓਨਾ ਚਿਰ ਜਿੰਨਾ ਚਿਰ ਲੂਣ ਹਜੇ ਗਰਮ ਹੁੰਦਾ ਆ, ਤੇ ਆਪਾਂ ਬਾਕੀ ਦਾ ਜਿਹੜਾ ਆਟਾ ਆ ਇਹਦਾ ਬਣਾ ਲੈਂਦੇ ਆ। ਲਓ ਜੀ, ਮੈਂ ਆਹ ਛੋਟਾ ਜਿਹੀ ਇੱਕ ਪਤੀਲੀ ਆ, ਇਹ ਆਪਾਂ ਲੈ ਲਈ ਆ। ਇਹ ਲੈ ਲਿਆ ਮੈਂ ਕਣਕ ਦਾ ਆਟਾ, ਦੇਖ ਲਓ ਕਣਕ ਦਾ ਆਟਾ ਆ ਇਹ। ਇਹ ਮੈਂ ਲੈ ਲਿਆ ਪਾਣੀ ਜਿਹਦੇ ਨਾਲ ਮੈਂ ਆਟਾ ਬਣਾਉਣਾ ਆ। ਇਹ ਹੈਗੀ ਮੈਂ ਥੋੜ੍ਹੀ ਜਿਹੀ ਚੀਨੀ, ਜਿੱਦਾਂ ਇੱਕ ਚਮਚਾ ਲਈ ਹੈਗੀ ਆ, ਤੇ ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਵੀ ਮੈਂ ਪਾਉਂਗੀ। ਬਸ ਮੈਂ ਥੋੜ੍ਹਾ ਜਿਹਾ ਹੀ ਨਮਕ ਪਾਉਣਾ, ਕਿਉਂਕਿ ਆਪਾਂ ਜ਼ਿਆਦਾ ਨਹੀਂ ਸਮਾਨ ਖਰਾਬ ਕਰਨਾ ਹੈਗਾ, ਥੋੜ੍ਹਾ ਜਿਹਾ ਹੀ ਕਰਾਂਗੇ, ਤਾਂ ਜੋ ਜੇ ਪਤਾ ਲੱਗ ਗਿਆ ਤਾਂ ਫਿਰ ਅੱਗੇ ਤੋਂ ਜ਼ਿਆਦਾ ਬਣਾ ਲਿਆ ਕਰਾਂਗੇ। ਹਜੇ ਆਪਾਂ ਸਿਰਫ ਬਣਾ ਕੇ ਦੇਖਣਾ ਆ, ਤਾਂ ਜੋ ਵੀ ਸਮਾਨ ਵੀ ਬਾਹਲਾ ਨਾ ਆਪਣਾ ਖਰਾਬ ਹੋਵੇ। ਹੁਣ ਜਿਹੜੀ ਚੀਨੀ ਹੈ, ਇਹਦੇ 'ਚ ਮੈਂ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਇਹਨੂੰ ਨਾ ਇਸ ਤਰ੍ਹਾਂ ਇਹਨੂੰ ਘੋਲ ਲੈਂਦੀ ਹਾਂ। ਲਓ ਜੀ, ਇਹ ਚੀਨੀ ਆਪਾਂ ਇਹਦੇ ਵਿੱਚ ਘੋਲ ਲੈਣੀ ਚੰਗੀ ਤਰ੍ਹਾਂ।
ਗਰਮ ਪਾਣੀ 'ਚ ਜਲਦੀ ਚੀਨੀ ਘੁਲ ਜਾਂਦੀ, ਹੁਣ ਠੰਡ ਹੋ ਗਈ ਕਰਕੇ ਨਾ ਚੀਨੀ ਵੀ ਜਲਦੀ ਨਹੀਂ ਘੁਲਦੀ ਹੈਗੀ। ਚਲੋ ਮੈਂ ਥੋੜ੍ਹਾ ਜਿਹਾ ਪਾਣੀ ਇਹ ਪਾ ਲੂੰਗੀ। ਤੇ ਹੁਣ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਆਟਾ ਪਾਉਣਾ, ਮੈਂ ਜ਼ਿਆਦਾ ਨਹੀਂ ਬਣਾਉਣਾ ਹੈਗਾ, ਬਿਲਕੁਲ ਥੋੜ੍ਹਾ ਹੀ ਬਣਾ ਕੇ ਦੇਖਣਾ ਆ। ਲਓ ਜੀ, ਥੋੜ੍ਹਾ ਜਿਹਾ ਮੈਂ ਆਟਾ ਪਾਇਆ, ਬਿਲਕੁਲ ਇੰਨਾ ਕੁ। ਹੁਣ ਇਹਦੇ ਵਿੱਚ ਆ ਜਿਹੜਾ ਚੀਨੀ ਤਾਂ ਲੂਣ ਵਾਲਾ ਪਾਣੀ ਆ, ਇਹਨੂੰ ਪਾ ਲੈਂਦੇ। ਮੈਂ ਚੀਨੀ ਵੈਸੇ ਸਾਰੀ ਘੁਲੀ ਨਹੀਂ ਹੈਗੀ, ਰਹਿ ਗਈ ਆ ਥੋੜ੍ਹੀ। ਲਓ, ਅੱਧਾ ਕੁ ਚਮਚਾ ਤਾਂ ਰਹਿ ਹੀ ਗਿਆ ਵਿੱਚ ਫਿਰ ਵੀ। ਹੁਣ ਮੈਂ ਇਹਨੂੰ ਪਤਲਾ ਜਿਹਾ ਇਹਦਾ ਘੋਲ ਆਪਾਂ ਬਣਾ ਲੈਂਦੇ ਹਾਂ। ਥੋੜ੍ਹਾ ਥੋੜ੍ਹਾ ਪਾਣੀ ਪਾ ਪਾ ਕੇ ਨਾ, ਇਸ ਤਰ੍ਹਾਂ ਇਸ ਤਰ੍ਹਾਂ ਬਣਾ ਬਣਾ ਕੇ ਆਪਾਂ ਇਹਨੂੰ ਪਤਲਾ ਜਿਹਾ ਘੋਲ ਜਿਹਾ ਇਹਦਾ ਬਣਾ ਲੈਣਾ ਆ। ਜਿੱਦਾਂ ਪੂੜਿਆਂ ਦਾ ਆਟਾ ਨਹੀਂ ਬਣਾਉਂਦੇ ਹੁੰਦੇ, ਇੱਦਾਂ ਹੀ ਬਣਾਉਣਾ ਪਤਲਾ ਜਿਹਾ, ਬਾਹਲਾ ਸੰਘਣਾ ਨਹੀਂ ਇਹਨੂੰ ਕਰਨਾ ਹੈਗਾ। ਦੇਖ ਲੈਂਦੇ ਬਣਾ ਕੇ, ਬਣਾਉਣ 'ਚ ਕੀ ਹਰਜ ਆ। ਕਹਿੰਦੇ ਹੁੰਦੇ ਕੋਈ ਵੀ ਪਹਿਲਾਂ ਚੀਜ਼ ਥੋੜ੍ਹੀ ਸਿੱਖੀ ਹੁੰਦੀ ਆ, ਹਰ ਕੋਈ ਸਿੱਖਦਾ ਆ ਤਾਂ ਫਿਰ ਚੀਜ਼ ਆਉਂਦੀ ਆ ਬਣਾਉਣੀ। ਤੇ ਆਪਾਂ ਸਿੱਖ ਲੈਂਦੇ ਆ, ਨਾਲੇ ਦੇਖ ਲੈਂਦੇ ਆ ਵੀ ਬਣਦੀ ਆ ਜਾਂ ਨਹੀਂ ਬਣਦੀ, ਹੈ ਨਾ। ਇੱਦਾਂ ਥੋੜ੍ਹਾ ਥੋੜ੍ਹਾ ਪਾਣੀ ਪਾਉਣ ਦੇ ਨਾਲ ਨਾ ਫਿਰ ਇੱਦਾਂ ਗੁਠਲੀਆਂ ਜਿਹੀਆਂ ਨਹੀਂ ਬਣਦੀਆਂ, ਇੱਕ ਸਾਰ ਆਟਾ ਜਿਹੜਾ ਆ ਘੁਲ ਜਾਂਦਾ ਆ। ਜੇ ਇੱਕੋ ਵਾਰੀ ਪਾਣੀ ਪਾ ਦੇਵਾਂਗੇ ਨਾ, ਫਿਰ ਇਹਦੀਆਂ ਵਿੱਚ ਹੀ ਗੰਢਾਂ ਜਿਹੀਆਂ ਵੱਜ ਜਾਂਦੀਆਂ ਆ। ਆਹ ਦੇਖੋ, ਇਸ ਤਰ੍ਹਾਂ ਨਾ। ਹੁਣ ਤੁਸੀਂ ਕਹਿਣਾ ਵੀ ਇਹਦੇ ਕੋਲ ਮੈਸ਼ਰ ਹੈ ਨਹੀਂ, ਮੇਰੇ ਕੋਲ ਹੈ ਨਹੀਂ ਗਾ ਜੀ। ਸਿੱਧੀ ਜਿਹੀ ਗੱਲ ਆ ਜਿਹੜੀ ਆਪਾਂ ਚਮਚੇ ਦੇ ਨਾਲ ਹੀ ਇੱਦਾਂ ਘੋਲ ਲੈਣਾ ਆ। ਤੇ ਉੱਧਰ ਕੁੱਕਰ ਦੇ ਵਿੱਚ ਜਿਹੜਾ ਲੂਣ ਆ ਉਹ ਗਰਮ ਹੋ ਚੱਲਾ ਆ। ਥੋੜ੍ਹਾ ਜਿਹਾ ਆਪਾਂ ਇਹਨੂੰ ਪਤਲਾ ਹੋਰ ਕਰ ਦੇਣਾ। ਲਓ ਜੀ। ਲਓ ਜੀ, ਇੰਨਾ ਕੁ ਪਤਲਾ ਆਪਾਂ ਕਰ ਲਿਆ ਇਹਨੂੰ। ਕੌਲੀ ਵੀ ਨਹੀਂ ਆਟੇ ਦੀ ਪਾਈ ਹੈਗੀ ਮੈਂ, ਬਿਲਕੁਲ ਥੋੜ੍ਹਾ ਜਿਹਾ ਹੀ ਆਟਾ ਪਾਇਆ। ਤੇ ਜਿਹੜਾ ਮੈਂ ਬਣਾਉਣਾ ਵੀ ਕੌਲੀਆਂ 'ਚ ਹੀ ਆ, ਕੌਲੀਆਂ 'ਚ ਹੀ ਬਣਾ ਕੇ ਦੇਖਣਾ ਇਹਨੂੰ, ਬਣਦਾ ਆ ਜਾਂ ਨਹੀਂ ਬਣਦਾ, ਹੈ ਨਾ। ਹੁਣ ਮੈਂ ਆਹ ਲਈਆਂ ਜੀ, ਇੱਕ ਲੈ ਲਈ ਆ ਇਹ ਕੌਲੀ, ਇੱਕ ਲੈ ਲਈ ਆ ਡੱਬੀ। ਮੈਂ ਕੁੱਕਰ 'ਚ ਰੱਖ ਕੇ ਦੇਖ ਲਿਆ ਸੀ, ਵੱਡੇ ਭਾਂਡੇ ਨਹੀਂ ਸੀ ਆਉਂਦੇ, ਇਹੀ ਦੋਨੇ ਆਉਂਦੀਆਂ ਆ। ਬਸ ਮੈਂ ਹੁਣ ਇਹਨਾਂ ਨੂੰ ਨਾ ਥੋੜ੍ਹਾ ਜਿਹਾ ਦੇਸੀ ਘਿਓ ਲਾ ਲੈਂਦੀ, ਬਾਕੀ ਤੁਸੀਂ ਜੋ ਵੀ ਲਾਉਣਾ ਹੋਇਆ ਤੁਸੀਂ ਲਾ ਸਕਦੇ, ਜ਼ਰੂਰੀ ਨਹੀਂ ਹੈਗਾ ਵੀ ਆਪਾਂ ਦੇਸੀ ਘਿਓ ਹੀ ਲਾਉਣਾ ਆ। ਮਾੜਾ ਜਿਹਾ ਆਪਾਂ ਕੌਲੀਆਂ ਦੇ ਵਿੱਚ ਇੱਦਾਂ ਨਾ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਕਰ ਲੈਂਦੇ ਆ, ਇਸ ਤਰ੍ਹਾਂ ਕਰਕੇ।
ਹੱਥ ਦੇ ਨਾਲ ਹੀ ਮਿਲਾ ਦਿੰਨੀ। ਮੈਂ ਤੁਹਾਨੂੰ ਤਾਂ ਕਹਿੰਦੀ ਆ ਵੀ ਹਜੇ ਮੇਰੇ ਤੋਂ ਨਾ ਕੋਈ ਵੀ ਮੈਂ ਇੱਦਾਂ ਦੀਆਂ ਚੀਜ਼ਾਂ ਨਹੀਂ ਲਿਆ ਕੇ ਰੱਖੀਆਂ ਹੈਗੀਆਂ ਜਿਹੜੀਆਂ ਮੈਂ ਫੋਰਮੈਲਿਟੀ ਕਰਦੀ ਰਵਾਂ, ਬੁਰਸ਼ ਬੁਰਸ਼ ਜਿਹਾ ਇੱਦਾਂ ਦਾ ਮੈਂ ਕੁਛ ਨਹੀਂ ਲਿਆਂਦਾ ਹੈਗਾ। ਤੇ ਹੁਣ ਜਿਹੜਾ ਇਹਦੇ ਵਿੱਚ ਆਪਾਂ ਆਹ ਚੀਜ਼ ਪਾਉਣੀ ਆ ਵੀ ਮੈਂ ਆਪ ਹੀ ਬਣਾ ਕੇ ਦੇਖਣ ਲੱਗੀ ਆ, ਇਹ ਨਹੀਂ ਹੈਗਾ ਵੀ ਮੈਨੂੰ ਕਿਸੇ ਨੇ ਦੱਸਿਆ ਆ ਜਾਂ ਕਿੱਦਾਂ ਆ। ਇਹ ਮੈਂ ਲਿਆਈ ਜੀ ਇਨੋ, ਕਿੰਨੀ ਦੂਰ ਜਾ ਕੇ ਕਲੋਨੀ ਤੋਂ ਬਾਹਰ ਦੁਕਾਨਾਂ ਆ ਤੇ ਉੱਥੇ ਜਾ ਕੇ ਨਾ ਮੈਂ ਇਹ ਲੈ ਕੇ। ਆਪਾਂ ਹੁਣ ਇਹ ਇਨੋ ਪਾਵਾਂਗੇ। video ਮੈਂ ਤਾਂ ਥੋੜ੍ਹੀ ਦੇਰ ਲਈ ਬੰਦ ਕਰਤੀ ਸੀ, ਵਿੱਚ ਹੀ ਉਹ ਕੁੱਕਰਾਂ ਵਾਲਾ ਆ ਗਿਆ ਸੀ ਢੱਕਣ ਲਾਉਣ ਵਾਲਾ, ਤੇ ਮੈਂ ਕਿਹਾ ਚਲੋ ਫਿਰ ਵਿੱਚ ਆਵਾਜ਼ ਆਊਗੀ, ਉਨੀ ਦੇਰ ਮੈਂ ਥੋੜ੍ਹੀ ਕੁ ਦੇਰ ਲਈ ਇਹਨੂੰ ਮੈਂ ਬੰਦ ਕਰਤੀ। ਹੁਣ ਇੱਧਰ ਲੂਣ ਜਿਹੜਾ ਨਾ ਪੂਰਾ ਗਰਮ ਹੋ ਗਿਆ ਆ। ਹੁਣ ਆਪਾਂ ਐਨ ਐਂਡ 'ਤੇ ਜਾ ਕੇ ਨਾ ਬਿਲਕੁਲ ਜਦੋਂ ਆਪਾਂ ਹੁਣ ਉਹ ਰੱਖਣੀਆਂ ਹੀ ਆ ਕੌਲੀਆਂ, ਤੇ ਮੈਂ ਇਹ ਪੂਰਾ ਪੈਕਟ ਪਾ ਦਿੰਦੀ ਇਨੋ ਦਾ। ਦੇਖੋ ਜੀ, ਇਨੋ ਜੇ ਆਪਾਂ ਪੀ ਸਕਦੇ ਹਾਂ ਤੇ ਇਹਦੇ ਵਿੱਚ ਵੀ ਆਪਾਂ ਪਾ ਹੀ ਸਕਦੇ ਹਾਂ। ਤੇ ਹੁਣ ਮੈਂ ਇਨੋ ਦਾ ਪੂਰਾ ਪੈਕਟ ਜਿਹੜਾ ਇਹਦੇ 'ਚ ਪਾਤਾ ਆ। ਵੈਸੇ ਮੈਨੂੰ ਲੱਗਦਾ ਸ਼ਾਇਦ ਘੱਟ ਵੀ ਪਾ ਦਿੰਦੀ ਤੇ ਤਾਂ ਵੀ ਕੋਈ ਗੱਲ ਨਹੀਂ ਸੀ। ਹੁਣ ਲਓ ਜੀ, ਇਸ ਤਰ੍ਹਾਂ ਹੀ ਹੋ ਗਿਆ ਆ ਪੂਰਾ, ਜਿਹੜਾ ਫੁੱਲਣ ਲੱਗ ਗਿਆ ਇਨੋ ਦੇ ਨਾਲ। ਇਹ ਦੇਖ ਲਓ, ਇੱਧਰ ਨੂੰ ਕਰਕੇ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਚਲੋ ਐਨ ਫੁੱਲ ਗਿਆ ਆ ਇਨੋ ਦੇ ਨਾਲ, ਐਨ ਇਸ ਤਰ੍ਹਾਂ ਹੋ ਗਿਆ। ਹੁਣ ਮੈਂ ਇਹਨਾਂ ਨੂੰ ਨਾ ਇਹਨਾਂ ਦੇ ਵਿੱਚ ਪਾ ਕੇ ਤਾਂ ਆਪਾਂ ਰੱਖ ਦਿੰਦੇ ਹਾਂ। ਅੱਧੀਆਂ ਅੱਧੀਆਂ ਹੀ ਕੌਲੀਆਂ ਮੈਂ ਕਰਨੀਆਂ ਆ, ਭਰਨੀਆਂ ਨਹੀਂ ਹੈਗੀਆਂ। ਲਓ ਜੀ, ਆਪਾਂ ਅੱਧੀਆਂ ਅੱਧੀਆਂ ਹੀ ਕੌਲੀਆਂ ਜਿਹੜੀਆਂ ਕੀਤੀਆਂ। ਲੂਣ ਜਿਹੜਾ ਐਨ ਚੰਗੀ ਤਰ੍ਹਾਂ ਗਰਮ ਹੋ ਗਿਆ ਆ, ਤਾਂ ਹੁਣ ਆਪਾਂ ਰੱਖ ਕੇ ਇਹਨਾਂ ਨੂੰ ਵਿੱਚ ਤਾਂ ਦੇਖ ਲੈਂਦੇ ਆ। ਦੇਖ ਲਓ ਜੀ, ਐਨ ਹੋ ਗਿਆ, ਫੁੱਲ ਗਈਆਂ ਹੈ ਇਨੋ ਪਾਉਣ ਦੇ ਨਾਲ, ਤੇ ਇੱਧਰ ਲੂਣ ਵੀ ਪੂਰੀ ਤਰ੍ਹਾਂ ਜਿਹੜਾ ਗਰਮ ਹੋ ਗਿਆ। ਬੜੇ ਇਹਨੂੰ ਧਿਆਨ ਦੇ ਨਾਲ ਰੱਖਣਾ ਹੈਗਾ, ਹੋਰ ਨਾ ਹਨਾ ਹੱਥ ਦੇ ਨਾਲ ਲੱਗ ਲੁੱਗ ਜਾਵੇ। ਤੇ ਇਹਨੂੰ ਆਪਾਂ ਇਹਦੇ ਵਿੱਚ ਰੱਖ ਦਿੰਨੇ ਦੋਨਾਂ ਨੂੰ ਟਿਕਾ ਕੇ ਇਸ ਤਰ੍ਹਾਂ। ਸ਼ਾਇਦ ਇੱਕ ਪਾਸੇ ਲੂਣ ਥੋੜ੍ਹਾ ਜਿਹਾ ਰਹਿ ਗਿਆ ਜ਼ਿਆਦਾ। ਲਓ ਜੀ, ਇੱਕੋ ਜਿਹਾ ਲੂਣ ਵਿਛਾ ਲੈਣਾ, ਮੈਨੂੰ ਹਨਾ ਪਤਾ ਨਹੀਂ ਲੱਗਾ ਹੈਗਾ। ਤੇ ਆ ਲਓ, ਆਪਾਂ ਰੱਖ ਦਿੱਤਾ ਇਹਨੂੰ ਹੁਣ ਇਹਦੇ ਵਿੱਚ, ਤਾਂ ਆਪਾਂ ਉੱਪਰੋਂ ਹੁਣ ਢੱਕਣ ਇਹਨੂੰ ਦੇ ਦਿੰਨੇ ਆ। ਇਹ ਨਹੀਂ ਹੈਗਾ ਵੀ ਇਹਦੇ ਮੈਂ ਵਿਸਲ ਨਹੀਂ ਲਵਾਉਣੀ, ਮੈਂ ਬਿਨਾਂ ਉਹ ਤੋਂ ਰਬੜ ਤੋਂ ਬਗੈਰ ਹੀ ਨਾ ਢੱਕਣ ਜਿਹੜਾ ਉੱਤੇ ਇਹਦੇ ਲਾ ਦਿੰਦੀ ਆ। ਤੇ ਫਿਰ ਆਪਾਂ ਥੋੜ੍ਹੀ ਦੇਰ ਬਾਅਦ ਚੈੱਕ ਕਰਾਂਗੇ ਕੀ ਬਣਦਾ ਹੈ। ਲਓ ਜੀ, ਜਦ ਮੈਂ ਕੁੱਕਰ ਖੋਲ੍ਹ ਕੇ ਦੇਖਿਆ ਤੇ ਇੱਧਰ ਦੇਖੋ ਜੀ ਕੀ ਬਣ ਗਿਆ ਇਹਦਾ ਹਾਲ। ਹੁਣ ਮੈਂ ਇਹਨਾਂ ਨੂੰ ਕੱਢ ਕੇ ਦੇਖ ਲੈਂਦੀ ਆ ਵੀ ਕੀ ਬਣਦਾ ਆ। ਠੀਕ ਹੈ ਜੀ, ਪਰ ਠੰਡਾ ਹੋਣ ਦਿੰਦੇ ਆ, ਮੈਂ ਗੈਸ ਬੰਦ ਕਰ ਦਿੱਤੀ ਆ। ਠੰਡਾ ਹੋ ਲੈਣ ਦਿੰਦੇ ਆ ਤੇ ਫਿਰ ਕੱਢ ਕੇ ਦੇਖਦੇ ਕੌਲੀਆਂ ਚੋਂ ਵੀ ਇਹ ਕੀ ਬਣਿਆ। ਵੈਸੇ ਮੈਨੂੰ ਲੱਗਦਾ ਨਹੀਂ ਵੀ ਇਹ ਸਹੀ ਕੁਝ ਬਣਿਆ ਹੈਗਾ ਆ। ਤੇ ਤੁਸੀਂ ਪਹਿਲਾਂ ਕੌਲੀਆਂ ਚੋਂ ਕੱਢ ਕੇ ਦੇਖ ਲੈਂਦੇ, ਫਿਰ ਆਖਰੀ ਡਿਸੀਜਨ ਕੋਈ ਲਵਾਂਗੇ ਵੀ ਕੀ ਹੈਗਾ ਇਹ ਬਣਿਆ। ਠੀਕ ਹੈ, ਓਨਾ ਚਿਰ ਆਪਾਂ ਥੋੜ੍ਹਾ ਜਿਹਾ ਇਹਨੂੰ ਹੋਰ ਢੱਕ ਦਿੰਨੇ ਆ ਤਾਂ ਜੋ ਇਹ ਠੰਡਾ ਹੋ ਜਾਵੇ। ਮੈਂ ਨਾ ਪੋਣੇ ਦੇ ਨਾਲ ਇਹਨੂੰ ਚੱਕਦੀ ਹਾਂ, ਬੜੇ ਧਿਆਨ ਦੇ ਨਾਲ ਇਹ ਕੰਮ ਕਰਨਾ ਪੈਣਾ ਕਿਉਂਕਿ ਗਰਮ ਹੋਇਆ ਹੈ ਬਹੁਤ ਜ਼ਿਆਦਾ। ਲਓ, ਇਹ ਲੱਗਦਾ ਆ ਵੀ ਸ਼ਾਇਦ ਜਾਂ ਤਾਂ ਮੈਂ ਇਨੋ ਥੋੜ੍ਹਾ ਜ਼ਿਆਦਾ ਪਾ ਦਿੱਤੀ ਹੈਗੀ ਆ ਤੇ ਵੈਸੇ ਬਣ ਗਈ ਆ ਉੱਦਾਂ, ਇੰਨਾ ਤਾਂ ਹੈ, ਕੁਛ ਤਾਂ ਹੈ, ਯਾਨੀ ਆਪਾਂ ਲਾਗੇ ਹੀ ਇਹਦੇ ਪਹੁੰਚ ਗਏ ਆ। ਪਰ ਤੁਸੀਂ ਆਪਣੀਆਂ ਚੀਜ਼ਾਂ ਹਜੇ ਖਰਾਬ ਨਾ ਕਰਿਓ, ਪਹਿਲਾਂ ਮੈਂ ਪੂਰੀ ਤਰ੍ਹਾਂ ਇਹਨੂੰ ਬਣਾਉਂਗੀ ਫੇਰ ਹੀ ਆ। ਤੇ ਥੋੜ੍ਹਾ ਜਿਹਾ ਆਪਾਂ ਇੱਥੇ ਹੋਰ ਘਿਓ ਲਾ ਦਿੰਨੇ ਆ। ਹੁਣ ਇਹ ਨਹੀਂ ਪਤਾ ਵੀ ਇਹ ਖਾਣ ਵਾਲਾ ਹੋਊਗੀ ਜਾਂ ਨਹੀਂ ਹੋਊਗੀ, ਇਹ ਤਾਂ ਬਾਅਦ 'ਚ ਹੀ ਪਤਾ ਲੱਗਦਾ ਵਾ, ਪਹਿਲਾਂ ਥੋੜ੍ਹੀ ਹੁੰਦਾ ਆ ਕੁਛ ਵੀ। ਹਰ ਇੱਕ ਚੀਜ਼ਾਂ ਆਪਾਂ ਨੂੰ ਸਿੱਖਣੀਆਂ ਹੀ ਪੈਂਦੀਆਂ ਆ, ਸ਼ੁਰੂ ਤੋਂ ਸਿੱਖਦੇ ਹੀ ਤਾਂ ਆਉਂਦੇ ਆ ਆਪਾਂ, ਹੋਰ ਕੀ ਕਰਦੇ ਆ। ਲਓ ਜੀ, ਉੱਪਰ ਲਾ ਦਿੰਦੇ ਆਪਾਂ ਮਾੜਾ ਮਾੜਾ ਘਿਓ। ਹੁਣ ਜਰਾ ਕੁ ਠੰਡਾ ਹੋ ਲੈਣ ਦਿੰਦੇ ਇਹਨੂੰ ਹੋਰ। ਜੀ ਹੁਣ ਆਪਾਂ ਨਾ ਇਹਨੂੰ ਦੇਖ ਲੈਂਦੇ ਕੱਢ ਕੇ, ਗਰਮ ਬਹੁਤ ਹੈ ਵੈਸੇ, ਦੇਖ ਲੈਂਦੇ ਕੀ ਬਣਿਆ ਇਹਦਾ। ਨਹੀਂ, ਲੱਗਦਾ ਕੰਮ ਖਰਾਬ ਹੀ ਆ, ਕੁਛ ਨਹੀਂ ਬਣਿਆ ਇਹਦਾ। ਆਟਾ ਵੀ ਖਰਾਬ, ਇੰਨੀ ਦੂਰ ਤੁਰ ਕੇ ਗਈ ਉਹ ਵੀ ਮਿਹਨਤ ਲੱਗਦਾ ਖਰਾਬ, ਸਭ ਕੁਝ ਖਰਾਬ ਹੈ ਜੀ। ਇਹ ਨਹੀਂ ਬਣਿਆ ਹੈਗਾ ਬ੍ਰੈਡ। ਵੈਸੇ ਬਣ ਜਾਣੀ ਸੀ ਸ਼ਾਇਦ, ਮੈਂ ਕਾਹਲੀ ਪੈ ਗਈ ਹਾਂ। ਇਹਨੂੰ ਥੋੜ੍ਹੀ ਦੇਰ ਆਪਾਂ ਹੋਰ ਰੱਖ ਦਈਏ ਤਾਂ ਸ਼ਾਇਦ ਇਹ ਬਣ ਹੀ ਜਾਊਗੀ। ਹਾਂ, ਬਣ ਜਾਊਗੀ। ਮੈਂ ਦੁਬਾਰਾ ਫਿਰ ਇਹਨੂੰ ਰੱਖ ਕੇ ਦੇਖ ਲੈਂਦੇ, ਕੋਈ ਨਾ, ਹੁਣ ਕੰਮ ਖਰਾਬ ਤਾਂ ਹੋਇਆ ਹੀ ਹੈ, ਦੇਖ ਲੈਂਦੇ, ਦੇਖਣ 'ਚ ਕੀ ਹਰਜ ਹੈ। ਲਓ ਜੀ, ਇਹ ਨਹੀਂ ਸਹੀ ਬਣਿਆ ਤਾਂ ਹੁਣ ਵੀ ਤੁਸੀਂ ਵੀ ਨਾ ਬਣਾਇਓ, ਐਵੇਂ ਸਮਾਨ ਨਾ ਆਪਣਾ ਖਰਾਬ ਕਰਿਓ। ਵੈਸੇ ਉੱਦਾਂ ਮੈਨੂੰ ਲੱਗਦਾ ਹੈ ਵੀ ਥੋੜ੍ਹੀ ਬਹੁਤੀ ਜਿਹੜੀ ਕਮੀ ਆ, ਜ਼ਿਆਦਾ ਨਹੀਂ ਹੈਗੀ, ਕਿਉਂਕਿ ਜਿਹੜੀ ਵਿੱਚ ਇੱਦਾਂ ਹੁੰਦਾ ਨਾ ਸਪੰਜੀ ਜੀ, ਉਹ ਤਾਂ ਬਹੁਤ ਵਧੀਆ ਤਰੀਕੇ ਨਾਲ ਬਣੀ ਹੋਈ ਆ। ਆਹ ਦੇਖੋ, ਕਿਉਂਕਿ ਜਾਲੀ ਤਾਂ ਬਣ ਹੀ ਜਾਣੀ ਸੀ ਕਿਉਂਕਿ ਆਪਾਂ ਇਨੋ ਪਾਈ ਸੀ। ਪਰ ਤੁਸੀਂ ਹੁਣ ਇਹ ਚੀਜ਼ ਨੂੰ ਨਾ ਟਰਾਈ ਕਰਿਓ, ਨਾ ਬਣਾਇਓ, ਨਾ ਆਪਣਾ ਸਮਾਨ ਖਰਾਬ ਕਰਿਓ। ਪਰ video ਦੇਖ ਕੇ ਮੈਂ ਤੁਹਾਨੂੰ ਸੱਚਾਈ ਜਿਹੜੀ ਉਹ ਦੱਸ ਦਿੱਤੀ ਆ। ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤਾਂ ਆਪਾਂ ਇੱਕ ਕੋਈ ਵਧੀਆ ਜਿਹੀ video ਦੇ ਨਾਲ ਫੇਰ ਮਿਲਾਂਗੇ।